ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਟਾ ਲੰਮੀਆ ਤੇ ਰਸਤਾ ਪਹਾੜ ਦਾ ਤੋਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ ਵਟਾ ਲੰਮੀਆ ਤੇ ਰਸਤਾ ਪਹਾੜ ਦਾ ਤੋਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ ਸਰਸਨ ਧੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਸੋਣ ਲਾਲ ਜੀ ਸਸਾ ਨਦੀ ਤੇ ਵਿਚੋੜਾ ਪੈ ਗਿਆ ਉਸ ਵੇਲੇ ਦਾ ਸੋਨੇ ਲਹਾਲ ਸੀ ਬਟਾ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਦੋ ਲਾਲ ਜੀ ਬਟਾ ਲੰਮੀਆ ਤੇ ਰਸਤਾ ਪਹਾੜ ਦਾ ਤੁਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ ਸਰਸਣ ਵੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਬੱਟਾ ਲੰਮੀਆਂ ਤੇ ਰਸਤਾ ਪਹਾੜ ਦਾ ਉਸ ਜਾਂਦੇ ਗੁਰਾਂ ਦੇ ਦੋ ਲਾਲ ਜੀ ਸਰਸਾ ਨਦੀ ਤੇ ਵਿਚੋੜਾ ਪੈ ਗਿਆ ਉਸ ਵੇਲੇ ਦਸਣ ਲੋ ਹਾਲ ਜੀ ਰਾਤ ਹਨੇਰੀ ਬਿਜਲੀ ਲਿਸ਼ਕੇ ਰਾਜਗਲਾਂ ਦੇ ਪੈ ਗਏ ਨੇ ਰਾਤ ਹਨੇਰੀ ਬਿਜਲੀ ਦੇ ਛਕੇ ਰਾਜਗਲਾਂ ਦੇ ਪੈ ਗਏ ਨੇ ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁਖੜੇ ਸੈਣੇ ਪੈ ਗਏ ਨੇ ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁਖੜੇ ਸੈਣੇ ਪੈ ਗਏ ਨੇ ਛੋਟੀ ਉਮਰ ਤੇ ਦੋਨੋਂ ਲਾਲ ਜੀ ਮਾਤਾ ਗੁਜਰੀਓ ਨਾਨਕ ਨਾਲ ਜੀ ਛੋਟੀ ਉਮਰ ਤੇ ਦੋਨੋ ਲਾਲ ਜੀ ਮਾਤਾ ਗੁਜਰੀਓ ਨਾਂ ਦੇ ਨਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦੱਸੋ ਨਾ ਲਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦੱਸੋ ਨਾ ਲਾਲ ਜੀ ਉਸ ਵੇਲੇ ਦੱਸੋ ਨਾ ਲਾਲ ਜੀ ਕਹਿਰ ਦੀ ਸਰਦੀ ਹੱਡੀਆਂ ਚੇਰੇ ਵਾਲ ਨਹੀਂ ਆਂ ਹੱਡੀਆਂ ਚੀਰੇ ਬਾਲ ਨਿਆਣੇ ਕੰਬ ਦੇਣੇ ਉਂਗਲੇ ਫੜਕੇ ਮਾਂ ਗੁਜਰੀ ਦੀ ਰਾ ਪੱਥਰਾਂ ਦੇ ਲੰਗਦੇ ਨੇ ਉਂਗਲੇ ਫੜਕੇ ਮਾਂ ਗੁਜਰੀ ਦੀ ਰਾ ਪੱਥਰਾਂ ਦੇ ਲੰਗਦੇ ਨੇ ਕਦੋਂ ਅਜੀਤ ਤੇ ਜੁਜਾਰ ਵੀਰ ਜੀ ਆਣਗੇ ਕਦੋਂ ਅਜੀਤ ਤੇ ਜੁਜਾਰ ਵੀਰ ਜੀ ਆਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਕਦੋਂ अजीत ਤੇ ਜੁਝਾਰ ਵੀਰ ਆਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਕਦੋਂ अजीत ਤੇ ਜੁਝਾਰ ਵੀਰ ਆਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਸਸਨਦੀ ਤੇ ਵਿਛੋੜਾ ਪੈ ਗਿਆ ਉਸ ਬਿਲੇ ਦਾ ਸੋਨੇ ਲੋਹਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਬਿਲੇ ਦਾ ਸੋਨੇ ਲੋਹਾਲ ਜੀ ਉਮਰ ਨਿਆਣੀ ਦੋ ਬੱਚਿਆਂ ਦੀ ਇੱਕ ਮਾਂ ਬੁਢੜੀ ਸਾਥ ਕਰੇ ਬੇ ਦੇਸੋ ਇਹਨਾ ਨਿਰਦੋਸ਼ਾਂ ਦਾ ਕੋਣ ਹੈ ਜੋ ਇਨਸਾਫ਼ ਕਰੇ ਕੈਸੀ ਹੋਣੀ ਖੇਡੀ ਚਾਲ ਜੀ ਗੰਗੂ ਪਾਪੀ ਉਹਨਾਂ ਦੇ ਲਾਲ ਜੀ ਸਰਸਨਦੀ ਤੇ ਵਿਛੋੜਾ ਪੈ ਗਿਆ ਸਰਸਨ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਸਣ ਲਾਹਲ ਜੀ ਸਰਸਨ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਸਣ ਲਾਹਲ ਜੀ ਵਾਹਿਗੁਰੂ